ਯਾਰ ਬਹੁਤ ਮਨ ਭਰਿਆ ਮੈਂ ਆਪਣੇ ਘਰੇ ਕਿੰਨੀ ਵਾਰੀ ਰੋਇਆ ਹੂੰ ਬਾਈ ਨੂੰ ਯਾਦ ਕਰਕੇ ਕਦੇ ਕੋਠੀ ਖੜਕੇ ਕਦੇ ਗੱਡੀ 'ਚ ਬਹਿ ਕੇ ਫਿਰ ਅਸੀਂ ਖੇਤਾਂ ਦੇ ਵਿੱਚ ਗਏ ਬਾਈ ਦੀ ਮੋਟਰ ਤੇ ਉੱਥੇ ਬੈਠੇ ਪਹਿਲਾਂ ਗੱਲਾਂ ਗੁੱਲਾਂ ਮਾਰੀਆਂ ਇੱਧਰ ਬਾਈ ਦੀ ਮੱਕੀ ਮੁੱਕੀ ਬੀਜੀ ਹੋਈ ਸੀ ਹਨਾ ਤਾਂ ਬਾਈ ਨੇ ਫਿਰ ਬਾਈ ਕਹਿੰਦਾ ਫਿਰ ਮੈਂ ਥੋੜੀ ਜਿਹੀ ਹਵਾ ਖਾਇਆ ਮੈਂ ਜਨੂੰ ਕੈਮਰੇ ਕੁੰਬੜੇ ਸੈੱਟ ਕਰੂ ਮਾਂ ਯਾਰ ਹਵਾ ਮਤਲਬ ਪੈਰਾਗਲਾਈਡਿੰਗ ਲਈ ਉਹ ਜਦੋਂ ਬੰਨਿਆ ਪੱਖਾ ਜ ਮੈਂ ਡਰ ਗਿਆ ਦੇਖ ਕੇ ਕਿ ਮੈਂ ਤਾਂ ਉਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ ਤੇ ਬਾਈ ਨੇ ਉਹ ਕਰ ਲਿਆ ਸਟਾਰਟ ਜਿਆ ਉਹਦਾ ਥਾਮ-ਜਾਮ ਤੇ ਜਦੋਂ ਚੜਿਆ ਆਸਮਾਨ ਤੇ ਸਾਡਾ ਤਾਂ ਕਹਿੰਦਾ ਥੋੜੇ ਲੁਧਿਆਣੇ ਜਿੱਥੇ ਬੇਰ ਕਾ ਪਲਾਂਟ ਆ ਉਹਦੇ ਉੱਪਰ ਦੀ ਗਿਹੜਾ ਕੱਢਦੇ। ਮੈਂ ਲੁਧਿਆਣੇ ਗਿਹੜਾ ਕੱਢਦਾ ਮੈਨੂੰ ਚੈਨ ਜੀ ਨਹੀਂ। ਪੁੰਨੇ ਤੋਂ ਲੁਧਿਆਣੇ। ਹਾਂ ਉਹ ਕਹਿੰਦਾ ਵੀ ਜਿੰਨੀ ਮੈਨੂੰ ਚੈਨ ਜੀ ਨਹੀਂ ਹੁੰਦੀ ਜਿੰਨੀਦਰ ਮੈਂ ਹਵਾ ਨਹੀਂ ਖਾਂਦਾ। ਹੂੰ। ਗੱਡੀ ਵੀ ਘਰੇ ਸੀ ਸਾਰੀਆਂ ਬਾਈਕ ਵੀ ਘਰੇ ਸੀ। ਪਰ ਮੈਂ ਬਾਈ ਨੂੰ ਕਿਹਾ ਵੀ ਫਿਰ ਬਾਈ ਕਹਿੰਦਾ ਯਾਰ ਖਾਣਾ ਬਣਾਇਆ ਨੰਮੀ ਨਹੀਂ। ਮੈਂ ਕਿਹਾ ਵੀ ਪਾਜੀ ਯਾਰ ਮਾਤਾ ਨੂੰ ਕਹਨੂੰ ਤੰਗ ਕਰਨਾ ਭਾਬਾ ਨੂੰ ਮੰਗਾ ਲੈਨੇ। ਕਹਿੰਦਾ ਨਹੀਂ ਮਾਤਾ ਨੇ ਤਾਂ ਫੋਨ ਕਰਿਆ। ਬਾਈ ਦੀ ਮੂਹਰੇ ਰੋਟੀ ਰੱਖੀ ਬਹੁਤ ਵੱਡਾ ਬਾਈ ਦਾ ਜਿਗਰਾ ਸੀ ਜਦੋਂ ਰੋਟੀ ਰੱਖੀ ਬ ਕਹਿੰਦਾ ਨਹੀਂ ਯਾਰ ਥਾਲੀ ਜੀ ਕਹਿੰਦਾ ਸਾਡੇ ਬੱਚੇ ਰੱਖ ਕੇ ਖਾਂਗੇ ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ ਉਹਨਾਂ ਦੀ ਹੱਥ ਤੇ ਧਰ ਕੇ ਖਾਧੀ ਸੀ ਰੋਟੀ ਅੱਜ ਸਾਨੂੰ ਥਾਲ ਥਾਲੀਆਂ ਨਸੀਬ ਹੋਈਆਂ ਨਹੀਂ ਪਰਤੀ ਜਿਵੇਂ ਰਾਜਵੀਰ ਜਵੰਦੇ ਦਾ ਪਿਆਰ ਸੀਗਾ ਕ੍ਰੇਜ਼ ਸੀਗਾ ਜਾਂ ਕਹਿ ਲਓ ਕਿ ਐਕਸਾਈਟਮੈਂਟ ਸੀਗੀ ਬਾਈਕਿੰਗ ਦੇ ਲਈ ਪੈਰਾਗਲਾਈਡਿੰਗ ਦੇ ਲਈ ਤੁਸੀਂ ਇੰਨੀਆਂ ਮੁਲਾਕਾਤਾਂ ਜਦੋਂ ਹੋਈਆਂ ਇੰਨੇ ਤੁਸੀਂ ਗੀਤ ਕੀਤੇ ਓਬਵੀਅਸ ਆ ਕਿ ਜਦੋਂ ਤੁਸੀਂ ਕਿਸੇ ਲਈ ਗੀਤ ਕਰਦੇ ਹੋ ਤਾਂ ਕਈ ਸਿਟਿੰਗ ਹੁੰਦੀਆਂ ਹੋਣਗੀਆਂ ਕਦੇ ਦੇਖਿਆ ਇਹ ਇਹ ਮੁਹੱਬਤ ਉਹਨਾਂ ਦੀ ਨਹੀਂ ਮੈਂ ਗਿਆ ਜਦੋਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸੀਂ ਸ਼ਬਦ ਕੀਤਾ ਬਾਈ ਕਹਿੰਦਾ ਆਜੋ ਵੀਡੀਓ ਬਣਾਉਣਾ ਪਿੰਡ ਪੋਨੇ ਹਾਂ ਹਾਂਜੀ ਪੋਨੇ ਕਹਿੰਦਾ ਆਜੋ ਯਾਰ ਘਰ ਮੈਂ ਕਿਹਾ ਬਾਈ ਯਾਰ ਕੁਕੀਰ ਲੂਗਾ ਕਹਿੰਦਾ ਤੇ ਮੇਰੀ ਗੱਲ ਕਰਾ ਦੇ ਤੂੰ ਆ ਤਾਂ ਸਹੀ ਗੱਡੀ ਲੈ ਕੇ ਅਸੀਂ ਵੀਡੀਓ ਡਾਇਰੈਕਟਰ ਲੈ ਕੇ ਲੁਧਿਆਣੇ ਨੂੰ ਗਏ ਇਹ ਕੋਵਿਡ ਦੀ ਗੱਲ ਹਾਂ ਕੋਵਿਡ ਦੀ ਗੱਲ ਆ ਫਿਰ ਅਸੀਂ ਖੇਤਾਂ ਦੇ ਵਿੱਚ ਗਏ ਬਾਈ ਦੀ ਮੋਟਰ ਤੇ ਉੱਥੇ ਬੈਠੇ ਪਹਿਲਾਂ ਗੱਲਾਂ ਗੁੱਲਾਂ ਮਾਰੀਆਂ ਇੱਧਰ ਬਾਈ ਨੇ ਮੱਕੀ ਮੁੱਕੀ ਬੀਜੀ ਹੋਈ ਸੀ ਹਨਾ ਤਾਂ ਬਾਈ ਨੇ ਫਿਰ ਬਾਈ ਕਹਿੰ ਵੀ ਹਵਾ ਕਿਦਾਂ ਖਾਣੀ ਹੈ ਬਾਈ ਨੇ ਫਿਰ ਆਪਣੀ ਗੱਡੀ ਫਾਰਚੂਨਰ ਦੇ ਵਿੱਚੋਂ ਕੱਢ ਲਿਆ ਸਮਾਨ ਆਵਦਾ ਨਾ ਬਾਈ ਨੇ ਫਿਰ ਪੈਰਾਗਲਾਈਡਿੰਗ ਲਈ ਉਹ ਜਦੋਂ ਬੰਨੇ ਆ ਪੱਖਾ ਜਨਾ ਡਰ ਗਿਆ ਦੇਖ ਕੇ ਕਿਉਂਕਿ ਮੈਂ ਤਾਂ ਉਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ ਤੇ ਬਾਈ ਨੇ ਉਹ ਕਰ ਲਿਆ ਸਟਾਰਟ ਜਿਆ ਉਹਦਾ ਤਾਮਜਾਮ ਤੇ ਜਦੋਂ ਚੜਿਆ ਅਸਮਾਨ ਤੇ ਸਾਡਾ ਤਾਂ ਕਲਜਾ ਕੰਬ ਗਿਆ ਤੇ ਬਾਈ ਆਇਆ ਫਿਰ ਕਾਫੀ دیر ਬਾਅਦ ਮੁੜ ਕੇ ਉਹਨੇ ਲਾਹ ਲਿਆ ਲਿਆ ਕੇ ਖੇਤ ਚ ਮੈਂ ਕਿਹਾ ਬਾਈ ਯਾਰ ਡਰਦਾ ਨਹੀਂ ਤੂੰ ਕਿੱਥੇ ਜਿਹੜਾ ਕੱਢ ਗਿਆ ਕਹਿੰਦਾ ਤੁਹਾਡੇ ਲੁਧਿਆਣੇ ਜਿੱਥੇ ਬੇਰ ਕਾ ਪਲਾਂਟਾ ਉਹਦੇ ਉੱਪਰ ਦੀ ਜਿਹੜਾ ਕੱਢਦੇ ਹੀ ਦਾ ਮੈਂ ਲੁਧਿਆਣੇ ਗਿਆ ਕੱਢਦਾ ਮੈਨੂੰ ਚੈਨ ਜੀ ਨਹੀਂ ਆ ਪੁੰਨੇ ਤੋਂ ਲੁਧਿਆਣੇ ਹਾਂ ਉਹ ਕਹਿੰਦਾ ਵੀ ਮੈਨੂੰ ਚੈਨ ਨਹੀਂ ਆਉਂਦੀ ਜਿੱਨੀਦਰ ਮੈਂ ਹਵਾ ਨਹੀਂ ਖਾਂਦਾ ਮੈਂ ਕਿਹਾ ਯਾਰ ਵੀ ਬਾਈ ਇਹ ਤਾਂ ਜਿਗਰਾਈ ਬਹੁਤ ਵੱਡਾ ਕਹਿੰਦਾ ਤੂੰ ਆ ਤਾਂ ਸਹੀ ਉਹ ਮੈਂ ਕਿਹਾ ਨਾ ਯਾਰ ਮੈਂ ਤਾਂ ਕੰਨਾਂ ਨੂੰ ਹੱਥ ਲਾ ਨਾ ਮੈਂ ਇਹ ਨਹੀਂ ਕੰਮ ਕਰ ਸਕਦਾ ਇਹ ਤਾਂ ਬਾਈ ਤੇਰੇ ਹਿੱਸੇ ਆਇਆ ਤੇ ਫਿਰ ਬਾਈ ਨੇ ਉਹਦੀਆਂ ਵਾਇਕ ਦਿਖਾਈਆਂ ਮੈਨੂੰ ਪੁੰਨੇ ਜਦੋਂ ਜਦੋਂ ਹਲੇ ਮੁਹਾਲੀ ਕੋਠੀ ਨਹੀਂ ਲਈ ਸੀ ਅੱਛਾ ਗੱਡੀ ਵੀ ਘਰੇ ਸੀ ਸਾਰੀਆਂ ਵਾਇਕ ਵੀ ਘਰੇ ਸੀ ਪਰ ਮੈਂ ਬਾਈ ਨੂੰ ਕਿਹਾ ਵੀ ਫਿਰ ਬਾਈ ਕਹਿੰਦਾ ਯਾਰ ਖਾਣਾ ਬਣਾਇਆ ਮੰਮੀ ਨੇ ਮੈਂ ਕਿਹਾ ਵੀ ਪਾਜੀ ਯਾਰ ਮਾਤਾ ਨੂੰ ਕਹਾਨੂੰ ਤੰਗ ਬਿਪਤ ਰੋਟੀ ਤਿਆਰ ਹੋ ਗਈ ਸਾਰੇ ਆਜੋ ਫਿਰ ਅਸੀਂ ਬਾਈ ਦੇ ਉੱਪਰ ਚਵਾਰੇ 'ਚ ਬਹਿ ਕੇ ਸਾਰੇ ਜਾਣਿਆਂ ਨੇ ਉੱਪਰ ਖਾਣਾ ਖਾਦਾ ਬਹੁਤ ਗੱਲਾਂ ਹੋਈਆਂ ਬਾਈ ਸ਼ਕੀਨ ਸੀ ਚੀਜ਼ ਆ ਬਹੁਤ ਵੱਡਾ ਵੀ ਮਤਲਬ ਮੈਂ ਘੁੰਮਣ ਜਾਣਾ ਵਾ ਇੱਕ ਵਾਰ ਦਾ ਮੈਂ ਤੁਹਾਨੂੰ ਬਾਈ ਦਾ ਕਿੱਸਾ ਸੰਝਾ ਕਰਦਾ ਅਸੀਂ ਮਨਾਲੀ ਨੂੰ ਗਏ ਆਪਦਾ ਕੰਮ ਕਰਨ ਵਾਸਤੇ ਆ ਰਾਤ ਦੇ ਮੈਨੂੰ ਆਦਾ 10:00 ਦਾ ਟਾਈਮ ਸੀਗਾ ਹਨੇਰਾ ਸੀਗਾ ਉੱਥੇ ਵਨਵੇ ਚੱਲ ਰਿਆ ਸੀ ਰੋਡ ਖਰਾਬ ਸੀਗਾ ਮਨਾਲੀ ਹਾਂ ਮਨਾਲੀ ਤੋਂ ਪਿੱਛੇ ਸੀਗਾ ਜਿਹੜਾ ਮੇਨ ਹਾਈਵੇ ਹੈ ਹਾਂ ਮੇਨ ਹਾਈਵੇ ਉਹ ਬੰਦ ਸੀਗਾ ਉੱਥੇ ਵਨਵੇ ਚੱਲਦਾ ਸੀ ਵੀ 100 ਗੱਡੀ ਉਧਰੋਂ ਲੰਘੂ ਫੇਰ 100 ਇਧਰੋਂ ਲੰਘੂ ਬਿਲਕੁਲ ਹਨੇਰੇ 'ਚ ਖੜੇ ਕੋਈ ਬੱਲਬ ਨਹੀਂ ਬਾਈ ਨੇ ਮੈਨੂੰ ਲੱਗਦਾ ਵੀ ਲਾਈਟ ਜਗਾ ਕੇ ਸ਼ਾਇਦ ਬਾਈ ਪੱਗ ਦਾ ਲੜ ਠੀਕ ਕਰਨ ਲੱਗਿਆ ਸੀ ਮੇਰਾ ਵੀਡੀਓ ਡਾਇਰੈ ਚਾਰ ਪੰਜ ਗੱਡੀਆਂ ਛੱਡ ਕੇ ਗੱਡੀ ਖੜੀ ਸੀ ਕਹਿੰਦਾ ਯਾਰ ਉਹ ਚ ਰਾਜਵੀਰ ਜਵੰਦ ਦਾ ਮੈਂ ਕਹਾਂ ਨਹੀਂ ਯਾਰ ਬਾਈ ਥੋੜੀ ਰਾਤ ਨੂੰ ਇੱਥੇ ਕਿੱਥੇ ਘੁੰਮਦਾ ਕਹਿੰਦਾ ਨਹੀਂ ਫਿਰ ਅਸੀਂ ਗੱਡੀ ਦੇ ਨੇੜੇ ਗਏ ਮੈਂ ਆਪਣੇ ਮੋਬਾਈਲ ਦੀ ਲਾਈਟ ਲਾ ਕੇ ਬਾਈ ਦੀ ਗੱਡੀ 'ਚ ਮਾਰੀ ਤਾਂ ਫਿਰ ਮੈਂ ਜਦ ਦੇਖਿਆ ਵੀ ਇਹ ਤਾਂ ਰਾਜਵੀਰ ਜੀ ਬੰਦੇ ਆ ਫਿਰ ਮੈਂ ਲਾਈਟਾਂ ਜ਼ਿਆਦਾ ਇਦਾਂ ਕਮਾਉਣ ਲੱਗ ਗਿਆ ਬਾਈ ਨੇ ਸ਼ੀਸ਼ਾ ਡਾਊਨ ਕਰਿਆ ਜਮਾਂ ਨਹੀਂ ਡਰਿਆ ਕਹਿੰਦਾ ਕੌਣ ਆ ਯਾਰ ਲਾਈਟ ਬੰਦ ਕਰ ਮੈਂ ਲਾਈਟਾਂ ਮਾਰਦ ਰਿਹਾ ਬਾਈ ਇਦਾਂ ਫੜਦਾ ਰਿਹਾ ਤੂੰ ਜਿਗਰਾ ਦੇਖੋ ਬਾਈ ਦਾ ਭਾਈ ਨੇ ਮਤਲਬ ਮੇਰਾ ਹੱਥ ਫੜਨ ਦੀ ਮੇਰਾ ਮੋਬਾਈਲ ਖੋਣ ਦੀ ਕੋਸ਼ਿਸ਼ ਕੀਤੀ ਫਿਰ ਮੈਂ ਆਪਦੇ ਮੂੰਹ ਤੇ ਮਾਰਿਆ ਫਿਰ ਹੱਸਣ ਲੱਗਾ ਕਹਿੰਦਾ ਮੈਂ ਕਿਹਾ ਕੋਈ ਆਪਦਾ ਹੀ ਹੋ ਸਕਦਾ ਯਾਰ ਮਾ ਭਾਈ ਰਾਤ ਨੂੰ ਕਿੱਧਰ ਕਹਿੰਦਾ ਤੇਰਾ ਗਾਣਾ ਸ਼ੂਟ ਕਰਨ ਚੱਲੇ ਆਂ ਲੈ ਜਾ ਰਹੇ ਆ ਮਾ ਭਾਈ ਰਾਤ ਨੂੰ ਜਾਣਾ ਕਹਿੰਦਾ ਨਹੀਂ ਜਿੰਨਾ ਕ ਸਫਰ ਨਿਕਲੂਗਾ ਉਨਾ ਕੱਢਾਂਗੇ ਜਿੱਥੇ ਦਿਲ ਕਰਿਆ ਸੌਂ ਜਾਾਂਗੇ ਤੇ ਪਜੈਰੋ ਗੱਡੀ ਦੇ ਪਿੱਛੇ ਮੋਟਰਸਾਈਕਲ ਬੰਨੇ ਆਇਆ ਸੀਗਾ ਭਾਈ ਨੇ ਜਿਹਦੇ ਉੱਤੇ ਗੀੜੀਆਂ ਦਿੱਤੀਆਂ ਹਨਾ ਉਹਦੇ ਵਿੱਚ ਹੈਗਾ ਵਾ ਨੋਜ ਪੈਨ ਦੇਣਾ ਪਾਚਮਕਾਰੇ ਜੱਟ ਦੀ ਬਰੋਂ ਨਖ ਤੇ ਮੇਰਾ ਲਿਖਿਆ ਆ ਸੀਗਾ ਉਹ ਲੇ ਲਦਾਖ ਹੋਇਆ ਸੀਗਾ ਸ਼ੂਟ ਬਾਈ ਨੇ ਤਾਂ ਯਾਰ ਇੰਨੀਆਂ ਗੱਲਾਂ ਸਾਂਝੀਆਂ ਨੇ ਇੰਨੀਆਂ ਗੱਲਾਂ ਹੋਈਆਂ ਮੈਂ ਮਤਲਬ ਮੈਂ ਬਾਈ ਕਦੇ ਉਦਾਸ ਨਹੀਂ ਦੇਖਿਆ ਕਦੇ ਉਹਨੇ ਨੈਗੇਟਿਵ ਗੱਲ ਨਹੀਂ ਕੀਤੀ ਜ਼ਿੰਦਾਦਿਲ ਬਹੁਤ ਮੈਂ ਕਹਿੰਦਾ ਜਦੋਂ ਤੁਸੀਂ ਮਿਲਣਾ ਹੱਸ ਕੇ ਉੱਡ ਕੇ ਕਿਵੇਂ ਆ ਓਏ ਠੀਕ ਆ ਬਾਈ ਘਰੇ ਬੈਠੇ ਇੱਕ ਵਾਰ ਲੁਧਿਆਣੇ ਸਟੂਡੀਓ ਚ ਬਾਈ ਕਹਿੰਦਾ ਯਾਰ ਵੀ ਦੋ ਗਾਣੇ ਗਾ ਲੈ ਮੈਂ ਹੋਰ ਗਾਣਾ ਦੋਕ ਰੋਟੀ ਖਾਈਏ ਅਸੀਂ ਕਿਹਾ ਬਾਈ ਫਿਰ 10 ਕਿ ਮਿੰਟ ਰੋ ਜਾਂ ਪਨੀਰ ਲੈ ਆਈਏ ਗੋਇਸੋ ਤਾਂ ਜਿਆਦਾ ਸਾਡੀ ਇਹੀ ਹੁੰਦੀ ਹੈ ਵੀ ਪਨੀਰ ਖਾਈਏ ਯਾਰ ਮੈਂ ਕਿਹਾ ਵੀ ਮੈਂ ਪਨੀਰ ਲਿਆ ਆਂ ਕਹਿੰਦਾ ਘਰੇ ਕੀ ਪਿਆ ਮੈਂ ਕਿਹਾ ਦਾਲ ਪਈ ਆ ਯਾਰ ਕਹਿੰਦਾ ਦਾਲ ਨਾ ਖਾਣੀ ਪਨੀਰ ਨਾ ਨਹੀਂ ਖਾਣੀ ਬਾਈ ਦੇ ਮੂਰੇ ਰੋਟੀ ਰੱਖੀ ਬਹੁਤ ਵੱਡਾ ਬਾਈ ਦਾ ਜਿਗਰਾ ਸੀ ਜਦੋਂ ਰੋਟੀ ਰੱਖੀ ਬਾਈ ਨੇ ਰੋਟੀ ਚੱਕ ਕੇ ਹੱਥ ਤੇ ਰੱਖ ਲਈ ਥਾਲੀ ਚ ਅੱਛਾ ਐਦਾਂ ਖਾਧੀ ਮੈਂ ਕਿਹਾ ਵੀ ਥਾਲੀ ਚ ਨਹੀਂ ਰੱਖੀ ਕਹਿੰਦਾ ਨਹੀਂ ਯਾਰ ਥਾਲੀ ਚ ਕਹਿੰਦਾ ਸਾਡੇ ਬੱਚੇ ਰੱਖ ਕੇ ਖਾਣਗੇ ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ ਉਹਨਾਂ ਦੀ ਹੱਥ ਤੇ ਧਰ ਕੇ ਖਾਧੀ ਸੀ ਰੋਟੀ ਅੱਜ ਸਾਨੂੰ ਥਾਲ ਥਾਲੀਆਂ ਨਸੀਬ ਹੋਈ ਹਾਟਤੇ ਧਰ ਕੇ ਖਾਵਾਂ ਸਾਡੇ ਬੱਚੇ ਥਾਲੀਆਂ ਚ ਖਾਂਦੇ ਰਹਿਣ ਪਰ ਮਤਲਬ ਬਾਈ ਯਾਰ ਮਤਲਬ ਬਾਲੀਆਂ ਯਾਦਾਂ ਸੀ ਯਾਰ ਬਹੁਤ ਮਨ ਭਰਿਆ ਮੈਂ ਆਪਣੇ ਘਰੇ ਕਿੰਨੀ ਵਾਰੀ ਰੋਇਆ ਹੂੰ ਬਾਈ ਨੂੰ ਯਾਦ ਕਰਕੇ ਕਦੇ ਕੋਠੇ ਖੜਕੇ ਕਦੇ ਗੱਡੀ ਚ ਬਹਿ ਕੇ ਅੱਜ ਵੀ ਮਨ ਬਹੁਤ ਭਰਿਆ ਮੈਂ ਰਾਜਵੀਰ ਵੀਰੇ ਦੇ ਨਾਂ ਕਰਕੇ ਤੁਹਾਡੇ ਕੋਲ ਜੇ ਤੁਸੀਂ ਕਹਿਆ ਵੀ ਆ ਜਾਓ ਯਾਰ